ਬੋਲੇ ਸੋ ਨਿਹਾਲ।
ਲਵੇ ਲੱਗੋ ਨਾ, ਫਿਰ ਵਿੱਚ ਬਿਠਾਵੋ।
ਬਈ ਬੈਠੋ ਯਾਰ।
ਦੋ ਜਣੇ ਰਹਿ ਜਾਓ।
ਅੰਕਲ ਜੀ, ਅੰਕਲ ਨੂੰ ਭੇਜ।
ਹਾਂ ਮੁੰਡਿਓ, ਤਿਆਰ ਹੋ? ਜਗ੍ਹਾ ਬਣਾਓ, ਮੈਂ ਵੀ ਆ ਗਿਆ ਬਸ। ਹਾਂ ਵੀ।
ਉਹਦਾ ਕੰਪਲੀਟ ਹੋ ਗਿਆ ਸਾਰਾ, ਪੈਸੇ ਦੇ ਆਏ ਉਹਦੇ ਤੇ ਪੈਸੇ ਦੇ ਕੇ ਆਪਦਾ ਕਾਪੀ ਲੈ ਆਇਆ।
ਹਾਂ, ਚਲ ਠੀਕ ਹੈ। ਆ ਜੀ ਸਰ। ਹਾਂ ਜੀ ਚਾਚਾ ਜੀ, ਪਿੱਛੇ ਕਾਹਦੀ ਡਿਊਟੀ? ਕਾਹਦੀ ਡਿਊਟੀ ਤੁਹਾਡੀ ਪਿੱਛੇ?
ਸਾਡੇ ਤਾਂ ਇੱਕ ਦੁੱਧ ਦੀ ਹੈ ਜੀ।
ਦੁੱਧ ਦੀ ਡਿਊਟੀ ਆ।
ਉਹ ਬਾਬਾ ਜੀ ਵਗ ਜਾਓ ਹੁਣ।
ਬਸ ਖਿਆਲ ਰੱਖਿਓ ਜੀ। ਲਓ ਜੀ, ਸਾਰੀਆਂ ਸੰਗਤਾਂ ਤਿਆਰ ਨੇ, ਹੁਣ ਉਹ ਜੈਕਾਰੇ ਲਾ ਕੇ ਬਸ ਚਾਲੇ ਪਾਉਣ ਲੱਗੇ ਆ। ਹਾਂ ਜੀ ਬੰਟੀ।
ਹਾਂ ਜੀ ਬਾਬਾ ਜੀ।
ਕਿਵੇਂ ਹੋ? ਓਏ, ਕਿਵੇਂ ਆ? ਲੈ ਵੀ ਛੇ।
ਟਰੈਕਟਰ ਉਤਰਿਆ ਤਾਂ ਨਹੀਂ ਹੈ, ਮੈਨੂੰ ਲੱਗਦਾ ਉਤਰਿਆ ਨਹੀਂ ਭਾਈ, ਪਤਾ ਨਹੀਂ ਉਤਰਿਆ। ਪਰ ਜਿਹੜੀ ਛਾਤਰੀ ਕਰਕੇ ਤੂੜੀ ਨਹੀਂ ਲੱਗੀ ਨਾ ਗਰਦਨ ਤੇ ਕਰੀ ਨਾ। ਹੈਲੋ। ਨਹੀਂ ਤਾਂ ਗਰਦਨ ਤੇ ਕੀ ਅੱਜ ਕੱਲ੍ਹ।
ਜਿੰਦ।
ਸਭਾ ਤੇ ਜਾਏਂਗੀ?
ਜਾਏਂਗੀ ਸਭਾ ਤੇ?
ਲੈ। ਹਾਂ, ਕਿ ਹਾਂਜੀ।
ਲਓ ਜੀ, ਫਤਿਹਗੜ੍ਹ ਸਾਹਿਬ ਵਿਖੇ ਪਹੁੰਚ ਚੁੱਕੇ ਆ। ਮੁੰਡੇ ਹੁਣ ਬਿਸਤਰੇ ਲੱਗੇ ਨੇ ਲਾਹੁਣ। ਲਾ ਲਓ, ਲਾ ਲਓ, ਲਾ ਲਓ ਵੀ, ਚਲੋ ਚੜ੍ਹ ਜਾਓ ਕਰਾਂ ਬੇਟਾ।
ਚੜ੍ਹਦੇ ਹੀ ਚੜ੍ਹਦੇ।
ਹਾਂ ਚਲੋ, ਸਾਰੇ ਬੰਦੇ ਪਹੁੰਚ ਚੁੱਕੇ ਨੇ ਜੀ ਆਪਣੇ ਟਰਾਲੀਆਂ ਦੋਏ। ਟਰਾਲੀਆਂ ਲਾਉਣ ਦੀ ਕਨਵਰਸੇਸ਼ਨ ਚੱਲ ਰਹੀ ਹੈ। ਲਓ ਜੀ, ਮੁੰਡਿਆਂ ਨੇ ਟਰਾਲੀਆਂ ਨੇ ਜਿਹੜੀਆਂ ਉਹ ਵਿਹਲੀਆਂ ਕਰਤੀਆਂ। ਹੁਣ ਇੱਕ ਟਰਾਲੀ ਉਰੇ ਲੱਗ ਗਈ, ਇੱਕ ਟਰਾਲੀ ਇਹਦੇ ਮਤਲਬ ਨਾਲ ਲਾ ਦੇਣੀ ਆ, ਫਿਰ ਲੰਬਾ ਸਿਸਟਮ ਬਣ ਜੂਗਾ ਪੂਰਾ। ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਲਾਉਣੀ ਆ। ਸਾਰੇ ਬੰਦੇ ਰੈਡੀ ਨੇ ਆਪਣੇ। ਕਿਹੜਾ ਬਿੱਲਾ? ਬਿੱਲਾ ਕਿਹੜਾ ਤੁਹਾਡੇ ਚੋਂ? ਕੀ ਕਹਿਣਾ ਤੂੰ?
ਕੁਛ ਨੀ, ਉਹ ਤਾਂ ਐਵੇਂ ਮਾਰ ਰਿਹਾ।
ਕੀ ਮਾਰਦਾ?
ਕਹਿੰਦਾ ਐਵੇਂ ਕਹਿ ਰਿਹਾ ਮੈਂ ਤਾਂ ਉਹ ਕਿਹਾ ਯਾਰ।
ਲੈ। ਪਿੰਡ ਵਾਲੀ ਬੱਸ ਜਾ ਰਹੀ ਹੈ ਇੱਥੋਂ, ਹੁਣੇ ਚਾੜ ਦੇਣਾ। ਲਓ ਜੀ, ਮੁੰਡੇ ਹੁਣ ਰਾਸ਼ਨ ਦੀ ਟਰਾਲੀ ਭਰੀ ਵੀ ਆ ਉਹਦੀ ਡੱਕਿਆਂ ਦੀ, ਲਾਹੁਣ ਚੱਲੇ ਲੰਗਰ 'ਚ।
ਜਿੰਦਰ ਪਰਾਂ ਹੋ ਜਾਓ ਬਈ ਮਾੜੇ ਜਿਹੇ।
ਅੱਜ ਕਿੱਥੇ ਹੋ? ਦਰਸ਼ਨ ਨਹੀਂ ਦੇ।
ਹੁਣ ਲੱਕੜਾਂ ਲਾਤੀਆਂ ਲੰਗਰ ਦੇ ਵਿੱਚ। ਅਗਲੀ ਕਾਰਵਾਈ ਤੁਹਾਨੂੰ ਦਿਖਾਵਾਂਗੇ ਕਿਵੇਂ ਕਿਵੇਂ ਹੁੰਦੀ ਆ। ਜੁੜੇ ਰਹੋ ਸਾਡੇ ਨਾਲ, ਪੂਰੇ ਦਰਸ਼ਨ ਮੇਲੇ ਵੀ ਕਰਾਵਾਂਗੇ ਤੁਹਾਨੂੰ ਇਸੇ ਬਲੌਗ 'ਚ ਅੱਗੇ ਅੱਗੇ।
ਲਿਆ ਹੋਰ ਲਿਆ ਗੱਠ, ਉਹ ਲਿਆ ਗੱਠ ਲਵਾ ਹੈ। ਉਹ ਕਹਿੰਦਾ ਦੀ, ਉਹ ਲਿਆ ਗੱਠ ਕਿਹਾ।
ਓਏ ਤੇ ਓਏ ਗੱਠ ਚੱਕੋ ਗੱਠ, ਜੰਡੂ ਜੰਡੂ ਗੱਠ ਨੂੰ ਹੱਥ ਪਾ।
ਵਧੀਆ ਚੱਲ ਕਹਿ ਦੀ ਨਾ।
ਉਹ ਆ ਪਈਆਂ ਗੱਠਾਂ ਛੇ ਨੇ ਆਪਣੇ, ਉਹ ਪਈਆਂ ਇੱਕ।
ਓਏ ਉੱਪਰ ਉੱਪਰ ਤਾਰ ਤਾਰ ਦੋ, ਇੱਕ ਇੱਕ ਹੋਰ ਬਹੁਤ ਪਈਆਂ ਨੇ ਇਕੱਠਾ।
ਉੱਥੇ ਰੱਖ ਲਿਓ ਚੜਨ ਨੂੰ। ਹਾਂ, ਤੁਹਾਨੂੰ ਫਾਈਨਲ ਰਿਜ਼ਲਟ ਦਿਖਾਵਾਂਗੇ ਜੀ। ਦੇਖੋ ਟਰਾਲੀਆਂ ਜੁੜੀਆਂ ਵੀਆਂ ਵਿੱਚ ਨੂੰ, ਸਕਰੀਨ ਚੱਲੂ, ਫਿਲਮ ਚੱਲੂ ਵਿੱਚ।
26 ਫੁੱਟਾ ਹੋ ਗਿਆ ਵੀਰੇ ਟਰਾਲਾ ਆਪਣਾ ਦੋਹਾਂ ਜੁੜ ਕੇ। 26 ਫੁੱਟਾ ਹੋ ਗਏ।
ਬੰਦੇ
ਛੋਟੇ ਚਾਰ ਸਾਹਿਬਜ਼ਾਦਿਆਂ ਦੀ ਉਹ ਲਾਵਾਂਗੇ ਫਿਲਮ ਆਪਾਂ ਉਹਦੇ ਵਿੱਚ। ਮੇਰਾ ਯਾਰ ਮੇਰਾ ਰੱਖ ਲੈ, ਚੌੜ ਨਾ ਕਰਾਂ।
ਲਓ ਜੀ, ਬਿੰਦੂ ਨੇ ਆਪਣੀ ਟਰਾਲੀ ਤਿਆਰ ਕਰ ਲਈ, ਹੁਣ ਇਹ ਸਾਡੀ ਟਰਾਲੀ ਤਿਆਰ ਨਹੀਂ ਕਰਾ ਰਿਹਾ।
ਨਾ ਨਾ, ਕਰਾਵਾਂਗੇ ਯਾਰ।
ਆਹੋ, ਕਰਾਵੇਂਗੇ ਤੂੰ।
ਆਇਓ ਕਰੀਏ ਆਪਾਂ ਸਾਰੇ।
ਚਿੱਟੇ ਬੂਟ ਪਾਈ ਫਿਰਦਾ, ਫਿੱਟੇ ਮੂੰਹ ਇਹਦੇ ਇਹੋ ਜਿਹੇ ਦੇ।
ਸਾਰਿਆਂ ਨੇ ਬੂਟ ਨੇ ਜੀ ਚਿੱਟੇ, ਆਪਾਂ ਲੈਦੀ ਪਾਈ ਹੋਏ ਆ।
ਆਹ ਟਰਾਲੀ ਇਹਦੇ ਨਾਲ ਜੋੜ ਦੇਣੀ ਇਹਦੇ, ਆਹ ਟਰਾਲੀ ਇਹਦੇ ਨਾਲ ਜੋੜ ਦੇਣੀ ਆ। ਜਮਾਂ ਹੀ ਕਿੰਨੇ? 24।
ਅੱਜ ਤੱਕ ਤਾਂ ਕਿਸੇ ਨੇ ਕੀਤਾ।
24 ਫੁੱਟ।
26।
ਹੈਂ?
13 13 26।
ਆਹੋ, 13 ਫੁੱਟੀਆਂ ਨੇ।
26 ਹੋ ਗਈ।
ਠੀਕ ਆ, ਠੀਕ ਆ।
ਉਹ ਦੇਖੀ ਤਾਂ ਰੜਕਾ ਤੋੜੂ ਤੇਰਾ।
ਲਾ ਦੋ, ਲਾ ਦੋ, ਲਾ ਦੋ ਕਰਾਂ।
ਬਿੰਦੂ ਕਿੱਥੇ ਆ? ਉਹ ਬਿੰਦੂ।
ਦੇਖੋ ਜੀ, ਬਿੰਦੂ ਦੀ ਵੱਧ ਡਿਮਾਂਡ ਆ।
ਹਾਂ, ਆ ਗਿਆ, ਇੱਕ ਮਿੰਟ, ਇੱਕ ਮਿੰਟ ਖੜਾ, ਮੈਂ ਆ ਗਿਆ।
ਬਿੰਦੂ LCD ਲਿਆਇਆ ਨਾ ਕਾਰਸਤਾਨੀ ਕਰਨ ਨੂੰ।
ਤੂੰ ਖੜ ਜਾ ਤੂੰ, ਫਿਰ ਜਾਂ ਤਾਂ ਬੰਨ ਦੇ, ਉੱਤਰ ਕੇ, ਉੱਤਰ ਕੇ ਬੰਨ ਦੇ ਯਾਰ।
ਬੰਨ ਮੇਰਾ ਉੱਥੇ।
ਸਰ, ਮੈਂ ਨਿਗਾਹ ਬੰਨਣੀ ਆ ਕਦੇ, ਮੈਂ ਤਾਂ ਊਂ ਨਹੀਂ ਤਾਰੀ।
ਕਾਹਨੂੰ ਆ?
ਪੈਨ ਡਰਾਈਵ ਨਾ ਖੋ ਦੇ। ਉਹ ਕਿੱਥੇ ਆ ਪੈਨ ਡਰਾਈਵ ਉਹ?
ਹੋਰ ਪੈਨ ਡਰਾਈਵ ਹੁਣੇ ਲਾ ਦੇ।
ਬੰਨ ਤਾਂ ਦੇ ਯਾਰ। ਬੋਲੇ ਸੋ ਨਿਹਾਲ।
ਆਉਂਦੇ ਨੇ।
ਕਾਲੀ ਜਾ ਰਹੀ ਹੈ। ਯਾਰ, ਬਲੌਗ ਜਿਹਾ ਬਣਾਈ ਨਾ।
ਹਾਂ ਹਾਂ।
ਹਾਂ, ਬਲੌਗ ਪਾਉਣਾ ਬਾਈ।
ਵਾਹ ਵੀ ਵਾਹ ਮੁੰਡਿਓ।
ਮਾਰ ਮਾਰ ਕੇ ਚੜਾ ਦਿੰਦੇ ਸਾਰਿਆਂ ਨੂੰ। ਫਿਰ ਮੁੜ ਕੇ ਚਾਹ ਚਾਹ ਵਾਲਾ ਰਹਿ ਜੂਗਾ, ਇੱਕ ਭੱਟੀ ਰਹਿ ਜੂਗੀ।
ਸਬਜ਼ੀ ਸਬਜ਼ੀ।
ਚਾਰ ਵਾਹਿਗੁਰੂ ਜੀ। ਭਾਈ, ਚਾਰ ਵਾਹਿਗੁਰੂ ਜੀ। ਚਾਰ ਵਾਹਿਗੁਰੂ ਜੀ।
ਤੇ ਨਿਆਣਿਆਂ ਨੂੰ ਮਾੜਾ ਜਿਹਾ ਦਮ ਲੈ ਲੈਣ।
ਆ ਜਾਓ, ਇੱਧਰ ਰਹੀ।
ਲਓ ਜੀ, ਅੱਜ ਲਾਸਟ ਦਿਨ ਹੋ ਗਿਆ।
ਅਸੀਂ ਪੌੜੀ ਲਿਆਏ, ਅਸੀਂ ਪੌੜੀ ਲਿਆਏ ਮਾੜਾ ਜਿਹਾ।
ਸਾਰੀਆਂ ਤਿਆਰੀਆਂ ਹੋ ਚੁੱਕੀਆਂ ਨੇ, ਬਿਸਤਰੇ ਮੁੰਡਿਆਂ ਨੇ ਲੱਦ ਲਏ ਕਮਰੇ 'ਚੋਂ ਲਿਆ ਕੇ। ਹੁਣ ਪਿੰਡ ਦੀਆਂ ਤਿਆਰੀਆਂ ਨੇ, ਮੱਥਾ ਟੇਕ ਕੇ ਬੜੇ ਬੜੇ ਗੁਰਦੁਆਰਾ ਸਾਹਿਬ। ਮਾਨੀ ਕਿੱਥੇ ਆ?
ਉਧਰ ਆ ਵੀਰੇ।
ਹਾਂ ਵੀ ਤਿਆਰੀ ਹੈ ਜਾਣ ਦੀ ਪਿੰਡ?
ਹਾਂ ਜੀ, ਹਾਂ ਜੀ, ਪੂਰੀ ਤਿਆਰੀ।
ਐਨ ਓਕੇ ਆ।
ਓਕੇ ਜੀ, ਵਧੀਆ ਜੀ, ਵਧੀਆ।
ਦਰਸ਼ਨ ਮੇਲੇ ਵਧੀਆ ਹੋ ਗਏ? ਹਾਂ ਜੀ, ਅੱਛਾ ਜੀ, ਵਧੀਆ ਹੋ ਗਿਆ ਜੀ ਕੰਮ।
ਹਾਂਜੀ ਹਾਂ, ਵਧੀਆ ਹੋ ਗਿਆ ਜੀ।
ਇਹ ਪਿੰਡ ਦੇ ਸਰਪੰਚ ਸਾਹਿਬ ਨੇ ਜੀ, ਪਿੰਡ ਕਾਠਮੱਠੀ ਦੇ। ਲੋ ਜੀ, ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ ਪਿੰਡ ਨੂੰ ਜਾਣ ਲਈ। ਹਾਂ ਜੀ ਮੁੰਡੇ, ਤਿਆਰ ਹੋ?
ਹਾਂ ਜੀ, ਹਾਂ ਜੀ, ਤਿਆਰ ਬਰ ਤਿਆਰੀ।
ਕਿੱਥੇ ਜਾਣਾ?
ਕਾਠ Mathi Pind
ਗੁਰਦੁਆਰੇ ਜਾਣਾ, ਮੱਥਾ ਟੇਕਣਾ ਜਾਏਂਗੇ?
ਗੁਰਦੁਆਰੇ ਜਾਣਾ, ਦੇ ਜਾਵਾਂਗੇ ਜਾਵਾਂਗੇ।
ਹਾਂ ਜੱਪ, ਲੱਦ ਲੈ ਬਿਸਤਰੇ?
ਹਾਂ ਜੀ, ਰੱਦ ਦੇ।
ਲੱਦ ਲੈ, ਬਸ ਠੀਕ ਆ, ਠੀਕ ਆ।
ਹਾਂਜੀ,
ਲੱਦ ਲੈ ਤਾਂ ਬਿਸਤਰੇ ਤੇਰੇ ਵਾਲਾ।
ਲੱਦ ਲਈ, ਲੱਦ ਲਈ ਵੀਰੇ, ਲੱਦ।
ਬਸ ਠੀਕ। ਮਾਨੀ ਕਿੱਥੋਂ ਆਇਆ?
ਪ੍ਰਸ਼ਾਦ ਲੈ ਕੇ ਆਵਾਂ।
ਵਾਹ ਵੀ ਵਾਹ।
ਕਿਹੜਾ ਉਹ ਜਿਹੜਾ ਉਹ ਬਣਾਉਂਦੇ ਨੇ ਘਿਓ ਦਾ? ਹਾਂ, ਮੁੱਕਿਆ ਪਿਆ। ਨਾ ਹੈ ਨਹੀਂ, ਉਹ ਮੈਂ ਲੈ ਕੇ ਆਇਆ। ਕਿੰਨੇ ਪੈਸੇ ਕਿੰਨੇ ਰੁਪਏ ਦਾ ਉਹ ਚਿੱਟਾ ਆ, 60 ਦਾ, ਲਾਲ 100 ਦਾ। ਆਹ ਫੜ 100 ਰੁਪਿਆ, ਲਿਆ ਦੀ ਪੁੱਤ। ਕਿਹੜਾ ਲੈ ਕੇ ਦਵਾਂ? ਚਿੱਟਾ ਹੀ ਲਿਆ ਦੀ।
ਆਹ ਮੁੰਡਾ ਦੇਖੋ ਕਿੰਨਾ ਸੋਗ 'ਚ ਬੈਠਾ, ਇਹਨੂੰ ਕੱਲ ਕਿਤੇ ਉੱਥੇ ਦਲ ਪੰਥ ਨਾਲ ਮਿਲਾਤਾ। ਇਹ ਕਹਿੰਦਾ ਮੈਂ ਦਲ ਪੰਥ ਦੀ ਰੀਸ ਕਰੂੰਗਾ। ਰਾਤ ਨੂੰ ਮੱਥਾ ਟੇਕਣ ਵਗ ਗਿਆ, ਹੁਣ ਬੁਖਾਰ ਚੜਿਆ ਪਿਆ ਮੁੰਡੇ ਨੂੰ। ਹਾਂ ਬੱਚੇ, ਬਾਏ ਬਾਏ।
ਕਹਿੰਦੇ ਸਮਾਨ ਰੱਖੋ ਇਹਨਾਂ ਨੂੰ, ਕਹਿੰਦੇ ਤੁਸੀਂ ਵੀ ਰੱਖੋ ਸਮਾਨ।
ਨਹੀਂ ਨਹੀਂ,
ਜਾਂਦੀ ਤੇ ਬੜਕ ਮਾਰੀ, ਸਾਰੇ ਭੱਜ ਲੈ ਜੁੜੀਆਂ ਨੇ। ਉਹ ਸਾਰਾ ਕਿੰਨੀ ਵਾਰ ਦਾ ਕਹਿੰਦਾ ਸੀ ਸੁਣਦਾ ਹੀ ਨਹੀਂ।
ਕੀ ਕਰਦਾ ਵੀ ਓਏ?
ਕੁਛ ਨਹੀਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂ, ਇਹਦੇ ਗੱਠ ਪਾ ਦੇ ਸਾਲੇ ਦੇ ਉੱਥੇ। ਆ ਕੱਢ, ਆ ਕੱਢ, ਕੱਢ ਆਹ।
ਅਭੀ ਬੱਚਾ ਠੀਕ ਹੈ ਜੱਪ?
ਕੱਢ ਗਿਆ। ਐਨ ਠੀਕ ਹੈ ਜੀ, ਓਕੇ ਆ ਜੀ।
ਹੁਣ ਤਾਂ ਨਹੀਂ ਗਲਤ ਕੰਮ ਕਰਿਆ ਉਹਨੇ?
ਨਹੀਂ ਨਹੀਂ, ਉਰੇ ਦਿਖਾ ਸਕਦੇ ਹੋ ਤੁਸੀਂ।
ਸਾਂਭ ਕੇ ਰੱਖਿਓ ਉਹਨੂੰ, ਇਹ ਜ਼ਿਆਦੇ ਓਵਰ ਖਾ ਲੈਂਦਾ ਜੀ, ਫਿਰ ਇਹਨੂੰ ਔਖਾ ਹੋ ਜਾਂਦਾ।
ਠੀਕ ਹੈ ਜੀ।
ਇੱਧਰ ਕਰੋ ਜੀ।
ਕਾਲੇ ਦਾ ਮੁੰਡਾ ਜੀ ਇਹ, ਕਾਲੇ ਦਾ, ਘੰਟੀ ਵਾਲੇ ਕਾਲੇ ਦਾ। ਵਾਹ ਵੀ ਵਾਹ।
ਬੋਲ ਦੇ।
ਕਿਵੇਂ ਆ?
ਇੰਨੀ ਕਿੰਨੇ ਫਤਿਹ ਘਰ।
ਠੀਕ ਰਿਹਾ? ਵਧੀਆ। ਇਹ ਪਹਿਲੀ ਵਾਰ ਆਇਆ ਜੀ ਮੁੰਡਾ, ਠੀਕ ਰਿਹਾ ਨਾ? ਓਕੇ।
ਬੰਨੀ ਰਹਿੰਦੇ ਮੈਨੂੰ।
ਵਾਹ ਜੀ ਵਾਹ, ਆ ਗਏ, ਆ ਗਏ ਬਸ। ਲਓ ਜੀ, ਆਪਾਂ ਫਿਰ ਮਿਲਦੇ ਆ ਤੁਹਾਨੂੰ ਅੱਗੇ ਅੱਗੇ ਰਾਹ ਦੇ ਵਿੱਚ, ਸਾਡੇ ਨਾਲ ਜੁੜੇ ਰਹੋ। ਐਂਡ ਆਪਾਂ ਪਿੰਡ ਜਾ ਕੇ ਕਰਾਂਗੇ ਬਲੌਗ ਦਾ।
ਕਿੰਨਾ ਨਹੀਂ।
ਓ ਇੱਟ ਲਾ ਦੇ ਉਹਦੇ ਮੂਹਰੇ, ਇੱਟ ਲਾ ਦੇ ਉਰਲੀ ਸਾਈਡ। ਰੁੜੂ ਟਰਾਲੀ ਮੂਹਰੇ ਫਸੂ।
ਲੱਗਿਆ ਵਾ।
ਲੋ ਜੀ, ਟਰਾਲੀ ਦਾ ਪੈ ਗਿਆ ਪੰਗਾ। ਟਰਾਲੀ ਮੁੰਡਿਆਂ ਨੇ ਘੁਮਾਤੀ ਇੱਥੋਂ ਚੱਕ ਕੇ ਐਂ ਘੁਮਾਤੀ ਇੱਧਰ ਨੂੰ, ਉਹ ਗੱਡੀ 'ਚ ਵੱਜੀ। ਕੀ ਚੱਕਰ ਪੈ ਗਿਆ ਇਹ ਉਰੇ?
ਇਹ ਚੱਕਰ ਫਿਰ ਉਰੇ ਉੱਚਾ ਨੀਵਾਂ ਥਾਂ, ਇੱਟਾਂ ਆਟਾ ਲੱਗੇ ਹੋਏ ਟਰਾਲੇ ਡਾਇਰੈਕਟ ਘੁੰਮ ਨਹੀਂ ਰਹੀ ਜਵਾਕਾਂ ਨੂੰ।
ਬਿੰਦੂ ਆ ਨਹੀਂ ਚੱਲ ਲਾ ਦੇ ਉਹਦੇ ਟਰਾਲੀ ਲਾ ਦੇ ਜਰਾ, ਆਪ ਨਹੀਂ ਜਾਣਾ ਨਾ ਜਾਓ ਫਿਰ, ਮੈਂ ਤਾਂ
ਉਹਦਾ ਉੱਥੇ ਅੱਗੇ ਨੂੰ ਨਹੀਂ ਜਾਊਗਾ, ਘੁੰਮੂ ਹੋਲੀ। ਚੱਲ ਛੱਡ ਪਰਾਂ।
ਕੋਈ ਮੁੰਡੇ, ਸੱਤ ਮੁੰਡੇ ਟਰਾਲੀ ਪਾ ਰਹੇ ਨੇ, ਸੱਤ ਮੁੰਡੇ ਟਰਾਲੀ ਪਾ ਰਹੇ ਨੇ, ਸੱਤ ਸੱਤ ਦੇਵਤੇ ਲੋਕ ਨੇ ਇਹ। ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦੇਵਤਾ, ਲੂਣ। ਵਾਹ ਵੀ ਵਾਹ। ਕੀ ਬਿਆਨ ਦੇਂਗਾ ਤੂੰ ਇਹਨਾਂ ਦੇ?
ਬਸ ਜੀ, ਇਹ ਮੱਠੀ ਦੇ ਨੌਜਵਾਨ ਸਭਾ ਨੇ, ਦਿਮਾਗ ਨਾਲ ਕੰਮ ਕਰਦੇ ਨੇ, ਸਰੀਰ ਦਾ ਜ਼ੋਰ ਦਿਖਾਉਂਦੇ ਨੇ।
ਠੀਕ ਹੈ।
ਆ ਮੁੰਡਾ ਬਹੁਤ ਸਰੀਰ ਦਾ ਜ਼ੋਰ ਦਿਖਾਉਂਦਾ ਜੀ।
ਨਾ ਹੀ ਅਸੀਂ ਸਰੀਰ ਦੇ ਵਿੱਚ ਦਿਮਾਗ ਦਾ ਵਰਤੋਂ ਕਰਦੇ ਆ। ਜਾਂ ਐਂ ਚੱਕ ਕੇ ਟਰਾਲੀ ਥੋੜੀ ਇੱਧਰ ਨੂੰ ਧੱਕ ਲੈਂਦੇ, ਵਧੀਆ ਸੌਖੀ ਪੈ ਜਾਂਦੀ, ਪਰ ਪੰਗਾ ਇਹਨਾਂ ਨੇ ਉੱਥੇ ਲੈਣਾ।
ਸਹੀ ਗੱਲ ਹੈ। ਦੇਖੋ ਸੱਤ ਮੁੰਡੇ। ਹਾਂ ਜੀ, ਕੀ ਕਹਿਣਾ ਚਾਹੇਂਗੇ ਤੁਸੀਂ ਟਰਾਲੀ ਬਾਰੇ?
ਆਹ ਔਖੀ ਨਿਕਲੀ ਮੇਰਾ ਵੀਰ, ਚਲ ਇੰਨਾ ਕੁ ਸ਼ੁਕਰ ਆ ਰੱਬ ਤੋਂ ਨਿਕਲੇ।
वाह भी वाह, वाह भी वाह, गुड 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 पीपल। क्या नाम है तुम्हारा?
ਗੁਲਜ਼ਾਰ।
ਗੁਲਜ਼ਾਦ, ਗੁਲਜ਼ਾਦ ਖਾਨ। ਵਾਹ ਵੀ ਵਾਹ। ਹਾਂ ਇਹ ਮੁੰਡੋ, ਨਿਕਲੀ ਟਰਾਲੀ ਸਹੀ ਸਲਾਮਤ ਹੋ ਸਾਰੇ? ਕੋਈ ਬੰਦਾ ਬਿਮਾਰ ਤਾਂ ਨਹੀਂ ਹੋਇਆ ਸਭਾ ਤੇ? ਬਸ ਠੀਕ, ਠੀਕ ਹੈ, ਠੀਕ ਹੈ। ਚੱਲੀਏ ਚਾਚਾ ਜੀ ਫਿਰ। ਚਲੋ ਜੀ, ਚਲੋ ਚਲੋ।
ਲਾਂਗੇ ਹੁਣ ਕਿੱਥੇ ਹੋ? ਚੱਲ ਠੀਕ ਆ, ਜਾਓ ਫਿਰ। ਅਸੀਂ ਤਾਂ ਟਰਾਲੀ ਕੱਢਣ ਲੱਗੇ ਤੇ ਹੁਣ।
ਠੀਕ ਹੈ, ਹਾਂ ਤਾਂ ਕਿਸੇ ਟਰਾਲੀ 'ਚ ਬਹਿ ਕੇ ਲੰਘ ਗਏ।
ਹਾਂ ਵੀ ਰੈਡੀ ਹੋ ਮੁੰਡਿਓ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬੇ ਦੀ ਕਿਰਪਾ ਨਾਲ ਜੀ ਸਾਡਾ ਲੰਗਰ ਬਹੁਤ ਜੋਰਾਂ ਸ਼ੋਰਾਂ ਤੇ ਚੱਲਿਆ, ਮਾਲਕ ਦੀ ਮਿਹਰ ਰਹੀ।
ਅੱਛਾ, ਆਹ ਮੁੰਡੇ ਨੇ ਬਹੁਤ ਸੇਵਾ ਕਰੀ ਆ ਬਾਈ, ਸੱਚਿਓ ਨੇਮ ਤੇ ਮੈਂ ਤਾਂ ਉਹੀ ਮੰਨਦਾ ਸੀ ਤੈਨੂੰ।
ਹੁਣ ਸਮਾਪਤੀ ਹੋਣ ਤੇ।
ਪਰਨਾ ਬੰਨਿਆ ਕਰ, ਹੁਣ ਕਿੰਨਾ ਸੋਹਣਾ ਲੱਗਦਾ ਪਰਨੇ 'ਚ। ਲਓ ਜੀ, ਤਿੰਨੇ ਟਰੈਕਟਰ ਰੈਡੀ ਨੇ ਪਿੰਡ ਕਾਠਮੱਠੀ ਦੇ, ਜੈ ਜੈਕਾਰਾਂ ਨੇ।
ਵੀਰ ਜੀ।
ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਦਿਨ ਲੰਘੇ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ। ਪਿੰਡ ਕਾਠਮੱਠੀ ਦੇ ਸਾਰੇ ਨੌਜਵਾਨਾਂ ਨੇ ਫੁੱਲ ਸੇਵਾ ਨਿਭਾਈ ਆ। ਤੁਸੀਂ ਦੇਖ ਲਿਆ ਬਲੌਗ ਦੇ ਵਿੱਚ। ਹੁਣੇ ਬਲੌਗ ਸਮਾਪਤ ਆ, ਅੱਗੇ ਆਪਾਂ ਕੰਟੀਨਿਊ ਮਿਲਦੇ ਰਹਾਂਗੇ ਪਿੰਡ ਕਾਠਮੱਠੀ ਦੇ ਵਿੱਚ। ਫਤਿਹਗੜ੍ਹ ਸਾਹਿਬ ਦੀ ਇੰਨੀ ਸੇਵਾ ਮਹਾਰਾਜ ਨੇ ਲਈ, ਬਸ ਤੁਸੀਂ ਪੁੱਛੋ ਨਾ ਜੀ, ਬਹੁਤ ਕਿਰਪਾ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।